ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੋਧੀ ਤੇ ਕ੍ਰਿਮੀਨਲ ਐਲੀਮੈਂਟਸ ਗੈਂਗਸਟਰਸ ਦੇ ਖਿਲਾਫ ਜਿਹੜੀ ਮੁਹਿੰਮ ਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਇੱਕ ਬੜੀ ਅੱਛੀ ਕਾਮਯਾਬੀ ਵੱਡੀ ਮਿਲੀ ਹੈ ਇੱਕ ਡਰੱਗ ਕਾਰਟਲ ਦਾ ਪਰਦਾ ਫਾਸ਼ ਕੀਤਾ ਗਿਆ ਤੇ ਜਿਹਦੇ ਵਿੱਚ ਆਰਮਜ਼ ਦੀ ਵੀ ਜਿਹੜੀ ਸਪਲਾਈ ਚੇਨ ਹੈ ਉਹ ਵੀ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਅਸੀਂ ਫੜੇ ਆ ਇੱਕ ਜਿਹੜਾ ਹੈਗਾ ਇਹਦਾ ਨਾਮ ਹੈਗਾ ਪੰਜ ਏਰੀਆਸ ਬਿੱਲਾ ਤੇ ਦੂਜਾ ਹੈਗਾ ਸੋਨੂ 84 ਇਹ ਜਿਹੜੀ ਬਰਾਮਦਗੀ ਟੋਟਲ ਹੋਈ ਹੈ ਉਹ ਹੈ ਕਿ 3.5 ਕਿਲੋ ਹੀਰੋਇਨ ਔਰ ਇੱਕ ਮੈਥੋਕੋਲਾਈਨ 1.5 ਕਿਲੋ ਇੱਕ ਡਰੱਗ ਹੈ ਜਿਹੜੀ ਬੈਂਡ ਹੈ 500 ਗ੍ਰਾਮ ਦੇ ਉੱਤੇ ਇਹਦੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ ਕੁਆਂਟੀਟੀ ਮੰਨੀ ਜਾਂਦੀ ਹੈ ਔਰ ਆਮ ਇਹ ਮੈਟਰੋਪੋਲੀਟਨ ਵੱਡੇ ਸ਼ਹਿਰਾਂ ਚ ਜਿਵੇਂ ਦਿੱਲੀ ਬੰਬੇ ਵਗੈਰਾ ਰੇਪ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ ਇੱਕ ਗਲੌਕ ਪਿਸਟਲ ਹੈ 9mm ਦਾ ਬੜਾ ਸਫਿਸਟੀਕੇਟਿਡ ਔਰ ਇੱਕ ਬੱਤੀ ਬੋਰ ਦਾ ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁਛ ਗਈ ਤੋਂ ਇਹੀ ਹੈ ਕਿ ਟਰਾਂਸ ਬਾਰਡਰ ਕਾਟਰ ਲੈਗਾ ਇਹ ਇਹ ਤਕਰੀਬਨ 3 ਕੁ ਮਹੀਨੇ ਤੋਂ ਐਕਟਿਵ ਹੋਏ ਆ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦੇ ਅਸੀਂ ਨਾਮ ਅਜੇ ਨਹੀਂ ਲੈ ਰਹੇ ਉਹਨੂੰ ਵੀ ਗ੍ਰਿਫਤਾਰ ਕਰਨਾ ਬਾਕੀ ਹੈ ਉਹ ਸਾਰਾ ਪਾਕਿਸਤਾਨ ਬੇਸ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ। ਔਰ ਜਿਹੜਾ ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ। ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥੋਕਲਾਈਨ ਦੀ ਜਾਂ ਆਪਣੇ ਹੀਰੋਇਨ ਦੀ ਉਹਦੇ ਬਾਰੇ ਵੀ ਜਿਹੜੇ ਅਜੇ ਅਸੀਂ ਬੈਕਵਰਡ ਲਿੰਕੇਜਸ ਪੂਰੇ ਇਸਟੈਬਲਿਸ਼ ਨਹੀਂ ਹੋਏ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਂਗੇ। ਸੋ ਮੈਂ ਸਾਰੀ ਟੀਮ ਨੂੰ ਜਿਹਦੇ ਚ ਹਰਪ੍ਰੀਤ ਮੰਡੇ ਜੀ ਸਾਡੇ ਸਤਵੀਰ ਜੀ ਨូវਜੋਤ ਸਾਡੇ ਡੀసీపీ ਕੁਲਦੀਪ ਜੀ ਏసీపీ ਇਨਵੈਸਟੀਗੇਸ਼ਨ ਬਿੰਦਰਜੀਤ ਸਿੰਘ ਸੀਆਈਏ 3 ਦੇ ਇੰਚਾਰਜ ਤੇ ਉਹਨਾਂ ਦੀ ਸਾਰੀ ਟੀਮ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਔਰ ਜਿਹੜੀ ਸਾਡੀ ਵਾਰ ਅਗੇਂਸਟ ਡਰੱਗ ਹੈ ਉਹਦੇ ਚ ਅੱਛੀ ਕਾਮਯਾਬੀਆਂ ਦੇ ਤੁਨ ਮਿਲੀਆਂ